ਹਾਂਜੀ ਦੋਸਤੋ, ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਸਬਜ਼ੀ ਮੰਡੀ ਸੁਨਾਮ ਦੇ ਵਿੱਚ। ਦੱਸ ਦੇ ਕਿ ਸਬਜ਼ੀ ਦੇ ਰੇਟਾਂ ਵਿੱਚ ਕਾਫੀ ਜ਼ਿਆਦਾ ਵਾਧਾ ਹੋ ਗਿਆ ਹੈਗਾ, ਯਾਨੀ ਕਿ ਕਈ ਸਬਜ਼ੀਆਂ ਦੇ ਰੇਟ ਦੁੱਗਣੇ ਹੋ ਗਏ ਨੇ। ਕੱਲੀ ਕੱਲੀ ਸਬਜ਼ੀ ਦੇ ਰੇਟ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਸਭ ਤੋਂ ਪਹਿਲਾਂ ਉਹਨਾਂ ਦੋਸਤਾਂ ਦਾ ਧੰਨਵਾਦ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਗਿਆ ਜੀ। ਅਗਰ ਜਿਹੜੇ ਬੰਦੇ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਤੁਹਾਨੂੰ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਜੇ ਸਾਨੂੰ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਨਾ ਜੀ। ਤੁਹਾਨੂੰ ਕਰਾਉਂਦੇ ਆ ਸਬਜ਼ੀ ਦੇ ਕੱਲੇ ਕੱਲੇ ਰੇਟ ਤੋਂ ਜਾਣੂ। ਅੱਜ ਸਭ ਤੋਂ ਪਹਿਲਾਂ ਆਪਾਂ ਲਸਣ ਕੋਲੇ ਚੱਲਦੇ ਹਾਂ। ਅੱਜ ਦੇਖਣ ਨੂੰ ਪਹਿਲੀ ਵਾਰ ਲਸਣ ਮਿਲਿਆ ਤੇ ਲਸਣ ਦਾ ਰੇਟ ਦੱਸ ਦੇ ਤਾਂ ਢਾਈ ਸੌ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ। ਅੱਜ ਕਈ ਦਿਨਾਂ ਬਾਅਦ ਪਹਿਲੀ ਵਾਰ ਲਸਣ ਦੇਖਣ ਨੂੰ ਮਿਲਿਆ ਮੰਡੀ ਦੇ ਵਿੱਚ। ਰੇਟ ਕਾਫੀ ਜ਼ਿਆਦਾ ਗਾ ਤੇ ਆਦਾ ਵੀ ਅੱਜ ਅਦਰਕ ਕਹਿ ਦਈਏ ਤਾਂ ਪਹਿਲੀ ਵਾਰ ਦੇਖਿਆ, ਜਿਹਦਾ ਰੇਟ ਦੋ ਸੌ ਰੁਪਏ ਪ੍ਰਤੀ ਕਿਲੋ ਆ ਜੀ। ਦੋਨੇ ਹੀ ਰੇਟ ਕਾਫੀ ਨੇ ਅਦਰਕ ਔਰ ਲਸਣ ਦੇ। ਤੇ ਜੇ ਆ ਬੈਂਗਣੀ ਦੀ ਗੱਲ ਕਰੀਏ ਤਾਂ ਜੇ ਲੰਬੀ ਦੀ, ਜਿਹੜੀ ਕਹਿੰਦੀ ਵੀਹ ਪੱਚੀ ਰੁਪਏ ਕਿਲੋ ਵਿਕਦੀ ਤਾਂ ਪੈਂਤੀ ਰੁਪਏ ਕਿਲੋ ਹੋ ਗਈ ਹੈ ਜੀ। ਇਹਦੇ ਰੇਟ ਦੇ ਵਿੱਚ ਦਸ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਇਜ਼ਾਫਾ ਹੋਇਆ ਜੀ। ਜੇ ਟਮਾਟਰਾਂ ਦੀ ਗੱਲ ਕਰੀਏ, ਟਮਾਟਰਾਂ ਦੇ ਰੇਟ ਵੀ ਸਿੱਧੇ ਦਸ ਰੁਪਏ ਅੱਪ ਹੋ ਗਏ ਨੇ। ਬਾਰਾਂ ਰੁਪਏ ਟਮਾਟਰ ਮਿਲਣ ਵਾਲਾ ਅੱਜ ਬਾਈ ਰੁਪਏ ਵਿਕ ਰਿਹਾ ਜੀ। ਭਿੰਡੀ ਦੀ ਗੱਲ ਕਰੀਏ, ਭਿੰਡੀ ਵੀ ਸਿਖਰਾਂ ਤੇ ਪਹੁੰਚ ਗਈ ਆ। ਜਿਹੜੀ ਪੱਚੀ ਰੁਪਏ ਕਿਲੋ ਸੀ ਭਿੰਡੀ ਕੱਲ੍ਹ ਤੇ ਪਰਸੋਂ ਕਾਫੀ ਦਿਨਾਂ ਤੋਂ ਚੱਲ ਰਹੀ ਸੀ, ਅੱਜ ਇਹਦਾ ਰੇਟ ਪੈਂਤੀ ਤੋਂ ਚਾਲੀ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਹੋ ਗਿਆ ਜੀ। ਇਹ ਭਿੰਡੀ ਦਾ ਨੈਟ ਰੇਟ ਹੈਗਾ ਜੀ। ਜੇ ਗੱਲ ਕਰੀਏ ਖੀਰੇ ਦੀ, ਖੀਰੇ ਦਾ ਰੇਟ ਅਠਾਰਾਂ ਕੁ ਰੁਪਏ ਉੱਥੇ ਹੀ ਖੜ੍ਹਾ ਗਾ। ਚੌਲੇ ਦੀ ਗੱਲ ਕਰੀਏ, ਜਿਹੜਾ ਤੀਹ ਰੁਪਏ ਕਿਲੋ ਸੀ ਜੀ, ਪੰਜਾਹ ਰੁਪਏ ਕਿਲੋ ਤੇ ਪਹੁੰਚ ਗਿਆ। ਵੀਹ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਰੇਟ ਦੇ ਵਿੱਚ ਵਾਧਾ ਹੋਇਆ। ਜੇ ਪੇਠੇ ਦੀ ਗੱਲ ਕਰਦੇ ਹਾਂ ਦੋਸਤੋ, ਪੇਠਾ ਜਿਹੜਾ ਬਾਰਾਂ ਤੋਂ ਚੌਦਾਂ ਰੁਪਏ ਕਿਲੋ ਮਿਲਦਾ ਸੀ, ਅੱਜ ਅਠਾਰਾਂ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਹੋ ਗਿਆ ਜੀ। ਖੀਰੇ ਦਾ ਰੇਟ ਵੀ ਇੱਥੇ ਸੇਮ ਆ ਉਹੀ, ਜਾਣੀ ਕਿ ਦੱਸ ਦਈਏ ਅਠਾਰਾਂ ਰੁਪਏ ਪ੍ਰਤੀ ਕਿਲੋ। ਅਰਬੀ ਦਾ ਰੇਟ ਦੱਸੀਏ ਤਾਂ ਅਰਬੀ ਦਾ ਰੇਟ ਆ ਜਿਹੜਾ ਪੰਜਾਹ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਹੀ ਆ ਜੀ। ਪੇਠਾ ਉਹੀ ਸੇਮ ਰੇਟ ਜੋ ਤੁਹਾਨੂੰ ਦੱਸ ਚੁੱਕੇ ਹਾਂ। ਜੇ ਅਚਾਰੀ ਅੰਬ ਦੀ ਗੱਲ ਕਰੀਏ ਦੋਸਤੋ, ਇਹ ਵੀ ਕਾ ਰੇਟ ਵੱਧ ਗਿਆ, ਜਾਣੀ ਕਿ ਮਾਮੂਲੀ ਜਿਹਾ ਰੇਟ ਵਧਿਆ ਗਾ। ਕੱਲ੍ਹ ਜਿਹੜਾ ਅੰਬ ਕੱਚਾ ਅਚਾਰੀ ਅੰਬ ਸੀ ਪੰਦਰਾਂ ਰੁਪਏ ਵਿਕਿਆ ਸੀ, ਅੱਜ ਉਹ ਅੰਬ ਰੇਟ ਵੱਧ ਕੇ ਅਠਾਰਾਂ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਹੋ ਗਿਆ ਜੀ, ਜਾਣੀ ਕਿ ਤਿੰਨ ਕੁ ਰੁਪਏ ਦਾ ਵਾਧਾ ਹੋ ਗਿਆ ਰੇਟ ਦੇ ਵਿੱਚ। ਗੱਲ ਕਰਦੇ ਹਾਂ ਕਰੇਲੇ ਦੀ, ਜਿਹੜਾ ਕਰੇਲਾ ਜਾਣੀ ਕਿ ਆਪਾਂ ਨੂੰ ਮਿਲ ਰਿਹਾ ਸੀਗਾ ਪੱਚੀ ਕੁ ਰੁਪਏ ਕਿਲੋ, ਅੱਜ ਰੇਟ ਵੱਧ ਕੇ ਇਹਦੇ ਚਾਲੀ ਰੁਪਏ ਪ੍ਰਤੀ ਕਿਲੋ ਵਗ ਗਏ ਨੇ ਜੀ, ਪੈਂਤੀ ਤੋਂ ਚਾਲੀ ਰੁਪਏ। ਟਿੰਡੇ ਦੀ ਗੱਲ ਕਰੀਏ ਤਾਂ ਉਹ ਵੀ ਚਾਲੀ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਹੋ ਗਿਆ ਜੀ।
ਭਿੰਡੀ ਦਾ ਤੁਹਾਨੂੰ ਰੇਟ ਦੱਸ ਹੀ ਦਿੱਤਾ, ਭਿੰਡੀ ਦਾ ਰੇਟ ਵੀ ਜਿਹੜੀ ਪੱਚੀ ਰੁਪਏ ਸੀਗੀ, ਪੈਂਤੀ ਰੁਪਏ ਪ੍ਰਤੀ ਕਿਲੋ ਹੋ ਗਈ ਹੈ ਜੀ। ਅੱਗੇ ਆਪਾਂ ਨਿੰਬੂ ਦੀ ਗੱਲ ਕਰੀਏ, ਨਿੰਬੂ ਦੇ ਰੇਟ ਥੋੜ੍ਹੇ ਜਿਹੇ ਘਟੇ ਨੇ। ਸੌ ਰੁਪਏ ਵਿਕਣ ਵਾਲਾ ਨਿੰਬੂ ਅੱਜ ਸੱਤਰ ਰੁਪਏ ਮੰਡੀ ਦੇ ਵਿੱਚ ਆਮ ਮਿਲ ਰਿਹਾ ਸੀ ਜੀ। ਗਾਹਾਂ ਅੱਗੇ ਗੱਲ ਕਰਦੇ ਹਾਂ, ਮਿਰਚ ਤੁਹਾਨੂੰ ਦੱਸਦੇ, ਮਿਰਚ ਦੇ ਰੇਟ ਵੀ ਅਸਮਾਨੀ ਪਹੁੰਚ ਗਿਆ, ਯਾਨੀ ਕਿ ਡਬਲ ਹੋ ਗਿਆ ਜੀ। ਜਿਹੜੀ ਦੋ ਦਿਨ ਪਹਿਲਾਂ ਪੱਚੀ ਰੁਪਏ ਪ੍ਰਤੀ ਕਿਲੋ ਹਰੀ ਮਿਰਚ ਮਿਲ ਰਹੀ ਸੀ, ਅੱਜ ਉਹਦਾ ਰੇਟ ਵੱਧ ਕੇ ਪੰਜਾਹ ਰੁਪਏ ਪ੍ਰਤੀ ਕਿਲੋ ਹੋ ਗਿਆ। ਜੇ ਖੀਰੇ ਦੀ ਗੱਲ ਕਰੀਏ ਚਾਈਨੀਜ਼ ਦੀ, ਉਹ ਪੰਤਾਲੀ ਰੁਪਏ ਕਿਲੋ ਆ ਜੀ ਨਾਲ ਪਿਆ। ਭਿੰਡੀ ਦਾ ਇੱਥੇ ਸੇਮ ਰੇਟ ਹੈਗਾ, ਖੀਰੇ ਦਾ ਵੀ ਅਠਾਰਾਂ ਵੀਹ ਰੁਪਏ। ਜੇ ਗੱਲ ਕਰੀਏ ਤਾਂ ਪਿਆਜ਼ ਦੀ, ਪਿਆਜ਼ ਦੇ ਰੇਟ ਦੋਸਤੋ ਕੱਲ੍ਹ ਵਾਲੀ ਜਗ੍ਹਾ 'ਤੇ ਖੜ੍ਹੇ ਨੇ, ਪੱਚੀ ਤੋਂ ਆਹ ਤੀਹ ਤੋਂ ਅਠਾਈ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ ਪਿਆਜ਼। ਪਿਆਜ਼ ਦੇ ਰੇਟ ਉਸੇ ਦਰਾਂ 'ਤੇ ਖੜ੍ਹੇ ਨੇ, ਕੋਈ ਇਜ਼ਾਫਾ ਨਹੀਂ ਹੋਇਆ। ਅਤੇ ਬਾਕੀ ਸਿਰੇ ਜਿਹੜਾ ਨਾਸਕ ਵਾਲਾ ਸੁੱਕਾ ਪਿਆਜ਼ ਆ ਉਹ ਤੀਹ ਰੁਪਏ ਆ, ਦੂਜਾ ਪਿਆਜ਼ ਆ ਜਿਹੜਾ ਅਠਾਈ ਤੋਂ ਸਤਾਈ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ। ਆਲੂ ਦੀ ਗੱਲ ਕਰੀਏ, ਥੋੜ੍ਹਾ ਜਿਹਾ ਪੰਜਾਹ ਰੁਪਏ ਗੱਟਾ ਵੱਧ ਗਿਆ। ਜਿਹੜਾ ਕੱਲ੍ਹ ਸਾਢੇ ਸੱਤ ਸੌ ਦਾ ਗੱਟਾ ਸੀ ਜੀ, ਅੱਜ ਅੱਠ ਸੌ ਰੁਪਏ ਦਾ ਗੱਟਾ ਹੋ ਗਿਆ ਆਲੂਆਂ ਦਾ। ਆਲੂ ਦੇ ਰੇਟ ਵਧਣ ਦੀ ਸੰਭਾਵਨਾ ਹੋਰ ਵੀ ਦੱਸਦੇ ਨੇ। ਨਿੰਬੂ ਦੀ ਗੱਲ ਕਰੀ ਤਾਂ ਇੱਥੇ ਵੀ ਉਹੀ ਸੱਤਰ ਰੁਪਏ ਪ੍ਰਤੀ ਕਿਲੋ ਮਿਲ ਰਿਹਾ, ਯਾਨੀ ਕਿ ਤੀਹ ਰੁਪਏ ਪ੍ਰਤੀ ਕਿਲੋ ਨਿੰਬੂ ਦਾ ਰੇਟ ਘੱਟ ਗਿਆ ਜੀ। ਜੇ ਗੱਲ ਕਰੀਏ ਅਰਬੀ ਦੀ, ਅਰਬੀ ਉਹੀ ਪੰਜਾਹ ਰੁਪਏ ਕਿਲੋ ਅਤੇ ਭਿੰਡੀ ਮਿਲ ਰਹੀ ਹੈ ਜੀ ਉਹੀ ਪੈਂਤੀ ਰੁਪਏ ਕਿਲੋ। ਜੇ ਆਪਾਂ ਪੀਲੀ ਗਾਜਰ ਦੀ ਗੱਲ ਕਰੀਏ ਤਾਂ ਗਾਜਰ ਮੰਡੀ ਦੇ ਵਿੱਚ ਅੱਜ ਮਿਲ ਰਹੀ ਹੈ ਜੀ ਤੀਹ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਮਿਲ ਰਹੀ ਹੈ ਜੀ। ਇਹ ਆਪਣੀ ਪੀਲੀ ਗਾਜਰ ਆ ਗਈ, ਤੀਹ ਰੁਪਏ ਪ੍ਰਤੀ ਕਿਲੋ। ਪਾਲਕ, ਧਨੀਏ ਅਤੇ ਜੇ ਗੱਲ ਕਰੀਏ ਜੀ ਪੁਦੀਨੇ ਦੀ, ਇਹ ਤਕਰੀਬਨ ਉਹ ਰੇਟ ਉੱਥੇ ਹੀ ਖੜ੍ਹੇ ਨੇ, ਵੀਹ ਰੁਪਏ ਪ੍ਰਤੀ ਗੁੱਸੀ ਦੇ ਹਿਸਾਬ ਨਾਲ ਵਿਕ ਰਿਹਾ ਜੀ। ਪਾਲਕ, ਧਨੀਆ ਅਤੇ ਪੁਦੀਨਾ ਜੀ, ਜਿੰਨਾ ਵੀ ਤੁਸੀਂ ਰੇ ਦੇਖ ਰਹੇ ਹੋ, ਇਹ ਸਾਰੇ ਦਾ ਸੇਮ ਰੇਟ ਹੈਗਾ ਜੀ। ਬਾਕੀ ਕਿਸੇ ਦੋਸਤ ਨੇ ਕੋਈ ਵੀ ਰੇਟ ਪੁੱਛਣਾ ਹੋਵੇ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਪੁੱਛ ਸਕਦਾ, ਆਪਾਂ ਉਸੇ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਗੋਭੀ ਦੀ ਗੱਲ ਕਰੀਏ ਤਾਂ ਦੋਸਤੋ ਗੋਭੀ ਦਾ ਰੇਟ ਹੋ ਰਿਹਾ ਜੀ ਪੰਤਾਲੀ ਰੁਪਏ ਕਿਲੋ। ਇਹ ਗੋਭੀ ਜੀ ਆਪਣੀ ਦੱਸਦੇ ਦੋਸਤੋ ਅਸਾਂ ਹਿਮਾਚਲ ਵਾਲੀ ਗੋਭੀ ਹੈ ਜੀ। ਖੀਰੇ ਦਾ ਇੱਥੇ ਸੇਮ ਰੇਟ ਹੀ ਆ ਉਹੀ ਜੀ ਜੋ ਤੁਹਾਨੂੰ ਦੱਸਿਆ ਅਠਾਰਾਂ ਕੁ ਰੁਪਏ ਕਿਲੋ ਆ। ਪੱਤ ਗੋਭੀ ਪਈ ਆ ਜਿਹੜੀ ਅੱਜ ਇਹ ਪੰਦਰਾਂ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕੀ ਹੈ ਜੀ। ਪੱਤ ਗੋਭੀ ਦੇ ਰੇਟ ਤੁਹਾਨੂੰ ਪਤਾ ਅੱਜ ਕੱਲ੍ਹ ਘੱਟ ਹੁੰਦੇ ਨੇ। ਜੇ ਗੱਲ ਕਰੀਏ ਦੋਸਤੋ ਇੱਧਰ ਖਰਬੂਜੇ ਦੀ, ਆਹ ਜਿਹੜਾ ਖਰਬੂਜਾ ਇਹ ਦਸ ਰੁਪਏ ਪ੍ਰਤੀ ਕਿਲੋ ਹੈ ਜੀ, ਛੋਟਾ ਸਾਈਜ਼ ਆ। ਜਿਹੜੇ ਪਹਿਲੇ ਹੱਥ ਲਿਫਾਫੇ ਪਏ ਨੇ, ਜਾਣੀ ਕਿ ਜਿਹੜੇ ਤੁਸੀਂ ਹੁਣ ਵਾਲੇ ਦੇਖ ਰਹੇ ਹੋ, ਇਹਨਾਂ ਦਾ ਰੇਟ ਪੰਦਰਾਂ ਰੁਪਏ ਪ੍ਰਤੀ ਕਿਲੋ ਆ। ਜੇ ਗੱਲ ਕਰੀਏ ਤਰਬੂਜ ਦੀ, ਤਰਬੂਜ ਦਾ ਰੇਟ ਨੌ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ ਅਤੇ ਇਹਦਾ ਥੋੜ੍ਹਾ ਜਿਹਾ ਤਾਂ ਮੈਨੂੰ ਤਿੰਨ ਕੁ ਰੁਪਏ ਰੇਟ ਘੱਟ ਗਿਆ। ਪਪੀਤੇ ਦਾ ਰੇਟ ਸੇਮ ਉਹੀ ਕੱਲ੍ਹ ਵਾਲੀ ਜਗ੍ਹਾ 'ਤੇ ਖੜ੍ਹਾ, ਜਾਣੀ ਕਿ ਪੈਂਤੀ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ। ਅੱਗੇ ਕੇਲੇ ਦੀ ਗੱਲ ਕਰੀਏ ਦੋਸਤੋ, ਦੋ ਕੁ ਰੁਪਏ ਕੇਲੇ ਦਾ ਰੇਟ ਚੜ੍ਹ ਗਿਆ, ਪੱਚੀ ਤੋਂ ਸਤਾਈ ਰੁਪਏ ਤੱਕ ਕੇਲਾ ਵਿਕ ਰਿਹਾ ਜੀ। ਪ੍ਰਤੀ ਕਿਲੋ ਦੇ ਹਿਸਾਬ ਨਾਲ ਕੇਲੇ ਦਾ ਰੇਟ ਆ ਜੀ ਇਹ ਪੱਚੀ ਤੋਂ ਟੌਪ ਦਾ ਕੇਲਾ ਸਤਾਈ ਰੁਪਏ ਕਿਲੋ ਵਿਕ ਰਿਹਾ ਜੀ। ਪਪੀਤਾ ਸੇਮ ਰੇਟ ਹੀ ਆ ਇਹ ਵੀ। ਹਾਂ, ਹਰੇ ਮਟਰ ਦੀ ਗੱਲ ਕਰੀਏ ਦੋਸਤੋ ਦਾਣੇ ਦੀ, ਜਿਹੜਾ ਦਾਣੇ ਵਾਲਾ ਮਟਰ ਆ, ਪੰਜ ਕਿਲੋ ਦਾ ਪੈਕਟ ਸਾਢੇ ਚਾਰ ਸੌ ਰੁਪਏ ਦਾ ਜੀ। ਇਹ ਇਹ ਅੱਜ ਦੇ ਰੇਟ ਨੇ ਜੀ। ਹਰਾ ਦਾਣਾ ਮਟਰ ਦੇਖੋ ਜੀ, ਇਹ ਪੈ ਰਿਹਾ ਸਾਢੇ ਚਾਰ ਸੌ ਰੁਪਏ ਦਾ ਪੈਕਟ ਪੰਜ ਕਿਲੋ ਦਾ ਜੀ। ਹਾਂਜੀ ਦੋਸਤੋ, ਜਿਨ੍ਹਾਂ ਵੀਰ ਭਰਾਵਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਦੁਬਾਰਾ ਫਿਰ ਬੇਨਤੀ ਕਰਦਾ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅਗਰ ਤੁਸੀਂ ਕੋਈ ਰੇਟ ਪੁੱਛਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਕਰਕੇ ਪੁੱਛ।